ਕੀ ਕਹਿਣਾ ਚਾਹੁੰਗਾ ਮੈਂ ਅ ਇਹ ਜਿਹੇ ਹਿੰਦੁਸਤਾਨ ਟਾਈਮਜ਼ ਨਿਊਜ਼ਪੇਪਰ ਹੈਗਾ ਉਹਦੇ ਚ ਇੱਕ ਖਬਰ ਛਪੀ ਸੀ ਬਾਈ ਨੌਨ ਤੇ ਉਸ ਬਾਰੇ ਇਹ ਪ੍ਰੈਸ ਕਾਨਫਰੰਸ ਹੈ ਉਸ ਨਿਊਜ਼ ਦੇ ਜਿਹੜੇ ਤੱਥ ਹੈ ਉਹ ਬਿਲਕੁਲ ਜਿਹੜੇ ਹੈਗੇ ਆ ਉਹ ਗਲਤ ਲਿਖੇ ਗਏ ਆ ਉਹਨਾਂ ਚ ਉਹਦੇ ਚ ਸਾਫ਼-ਸਾਫ਼ ਜਿਹੜਾ ਹੈਗਾ ਉਹ ਉਸ ਤਰ੍ਹਾਂ ਨਾਲ ਉਹਨਾਂ ਨੇ ਉਹ ਨਿਊਜ਼ ਆਈਟਮ ਛਾਪੀ ਹੈ ਤੇ ਉਹਦੇ ਵਿੱਚ ਮੇਰੀ ਫੋਟੋ ਛਾਪੀ ਹੈ ਉਹਦੇ ਵਿੱਚ ਉਹਨਾਂ ਨੇ ਜਿਹੜੀ ਮੇਰੀ 11 ਸਾਲ ਦੀ ਇਮੇਜ ਬਣਾਈ ਹੋਈ ਹੈ ਉਹ ਸਾਰੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਨੂੰ ਨਹੀਂ ਪਤਾ ਇਹ ਨਿਊਜ਼ ਪਲਾਂਟਡ ਹੈ ਜਾਂ ਨਹੀਂ ਪਲਾਂਟਡ ਹੈ ਬਟ ਬਾਈ ਚਾਂਸ ਇਹ نیوز ਉਸ ਦਿਨ ਲਈ ਗਈ ਹੈ ਜਿਸ ਦਿਨ ਹਾਈ ਕੋਰਟ 'ਚ ਇਸੇ ਤਰੀਕ ਜਿਹੜੇ ਕੇਸ ਚੱਲਦਾ ਉਹਦੀ ਵੀ ਡੇਟ ਸੀਗੀ 22 ਤਰੀਕ ਨੂੰ ਤਾਂ ਇਸ ਕਰਕੇ ਮੈਂ ਉਹਦੇ ਵਿੱਚ ਜਿਹੜੇ ਐਚਡੀ ਵਾਲੇ ਨੇ ਉਹਨਾਂ ਨੂੰ ਇੱਕ ਮੇਲ ਵੀ ਲਿਖੀ ਹੈ ਜਿਹਦੇ ਵਿੱਚ ਮੈਂ ਉਹਨਾਂ ਨੂੰ ਕਿਹਾ ਹੈ ਕਿ ਆਪਣੇ ਦੱਤੀ ਆਦਾਉ ਕਲੀਅਰ ਕਰਨ ਜਾਂ ਮਾਫੀ ਮੰਗਣ ਨਹੀਂ ਤਾਂ ਮੈਂ 3-4 ਦਿਨਾਂ 'ਚ ਜੇਕਰ ਉਹਨਾਂ ਦਾ ਕੋਈ ਸੁਸਾਸ ਨਹੀਂ ਆਂਦਾ ਤੇ ਉਹਨਾਂ ਦੇ ਮਾਨ ਹਾਨੀ ਦਾ ਕੇਸ ਵੀ ਕਰ ਦਾਂਗਾ ਮੈਟਰ ਕੀ ਸੀ ਮੈਮ ਦਾ ਮੈਟਰ ਇਹ ਹੈ ਜੀ ਇਹਦੇ ਵਿੱਚ ਉਹਨਾਂ ਨੇ ਜਿਹੜਾ ਲਿਖਿਆ ਹੈਗਾ ਕਿ ਕੋਈ ਜਿਹੜੀ ਅਵਾਰਡ ਹੈਗਾ ਜਿਹੜਾ ਉਹ ਤਾਂ ਮੋਟਾ ਹੋਇਆ ਸੀਗਾ ਜਿਹੜਾ ਵੀ ਮੇਰੇ ਕੋਲ ਹੋਇਆ ਸੀਗਾ ਉਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਜਿਹੜਾ ਹੈਗਾ ਦੋ-ਤਿੰਨ ਚੀਜ਼ਾਂ ਜਿਹੜੀਆਂ ਬਿਲਕੁਲ ਗਲਤ ਦਿੱਤੀਆਂ ਜਿਹਦੇ ਵਿੱਚ ਉਹਨਾਂ ਨੇ ਇਹ ਲਿਖਿਆ ਕਿ ਇੱਕ ਤਾਂ ਕੰਪਨਸੇਸ਼ਨ ਜਿਹੜੀ ਹੈਗੀ ਆ ਉਸ ਅਵਾਰਡ ਵਿੱਚ ਉਹ ਪ੍ਰਾਪਤੀ ਨਹੀਂ ਮਿਲ ਚੁੱਕੀ ਹੈ ਜਦ ਵੀ ਤੁਸੀਂ ਅੱਜ ਵੀ ਚੈੱਕ ਕਰਾ ਸਕਦੇ ਹੋ ਕਿ ਕੰਪਨਸੇਸ਼ਨ ਜਿਹੜੀ ਹੈਗੀ ਆ ਉਹ ਸਰਕਾਰ ਦੇ ਖਾਤੇ ਚ ਹੀ ਪਈ ਹੈ ਉਹ ਕਿਸੇ ਨੂੰ ਮਿਲੀ ਨਹੀਂ ਹੈ ਤੇ ਇਹੀ ਜਿਹੜਾ ਕੇਸ ਹੈ ਜੇ ਤੁਸੀਂ ਨੋਟ ਕਰਨਾ ਚਾਹੋ ਤਾਂ ਕਰ ਸਕਦੇ ਹੋ ਕਿ CWP ਸਿਵਲ ਰਿਟਿਸ਼ਨ 11216 ਆਫ 2024 ਹੈ ਉਹਦੇ ਵਿੱਚ ਪ੍ਰਾਪਤੀ ਦੀ ਪ੍ਰੇਅਰ ਹੀ ਇਹ ਹੈ ਕਿ ਇਹਨਾਂ ਨੇ ਜਿਹੜੀ ਕੰਪਨਸੇਸ਼ਨ ਹੈਗੀ ਉਹ ਮੈਨੂੰ ਹਲੇ ਤੱਕ ਦਿੱਤੀ ਨਹੀਂ ਹੈ ਅਤੇ ਉਹਨਾਂ ਨੇ ਅਖਬਾਰ 'ਚ ਜਿਹੜਾ ਲਿਖਿਆ ਉਹਦੇ ਵਿੱਚ ਲਿਖਿਆ ਕਿ ਗਰੰਟੀਡ ਕੰਪਨਸੇਸ਼ਨ ਜਿਹਦਾ ਮਤਲਬ ਹੈ ਕਿ ਅਸੀਂ ਜਿਹੜੀ ਹੈਗੀ ਹੈ ਕੰਪਨਸੇਸ਼ਨ ਆਲਰੇਡੀ ਉਹਨਾਂ ਨੂੰ ਦੇ ਚੁੱਕੇ। ਇਹ ਸਭ ਤੋਂ ਪਹਿਲਾਂ ਤਾਂਕਿ ਇਹ ਦੱਸਦੇ। ਉਸ ਤੋਂ ਬਾਅਦ ਉਹਨਾਂ ਨੇ ਇੱਕ CLU ਬਾਰੇ ਜ਼ਿਕਰ ਕੀਤਾ ਜਿਹੜਾ ਕਿ ਉਹਨਾਂ ਨੇ ਕਿਹਾ ਕਿ ਅਸੀਂ 2022 'ਚ ਦਿੱਤੀ ਹੈ। ਪਹਿਲੀ ਗੱਲ ਤਾਂ CLU ਦੇਣ ਦਾ ਅਧਿਕਾਰ ਜਿਹੜਾ ਹੈ ਉਹ SDM ਨੂੰ ਹੁੰਦਾ ਹੀ ਨਹੀਂ ਕਿ ਇਹ ਗਲਾਡਾ ਵੱਲੋਂ ਦਿੱਤੀ ਜਾਂਦੀ ਹੈ ਸੀ ਹੈਗੀ। ਦੂਸਰੀ ਗੱਲ ਜੇ ਤੁਸੀਂ ਚੈੱਕ ਕਰੋਗੇ ਅੱਜ ਵੀ ਕਾਗਜ਼ ਜਿਹੜੇ ਹੈਗੇ ਤੁਹਾਡੇ ਸਾਹਮਣੇ ਪ੍ਰੇਜ਼ੈਂਟ ਕਰਨਾਗੇ ਕਿ 2013 'ਚ ਉਹਦੀ CLU ਹੋ ਚੁਈ ਹੈ। 2013 ਚ ਸੀਐਲਯੂ ਹੋਈ ਹੈ ਤੇ ਮੇਰੀ ਜਿਹੜੀ ਨੌਕਰੀ ਹੈ ਜਿਹੜੀ ਇੰਡਕਟ ਹੋਈ ਸੀ ਮੈਂ ਨੌਕਰੀ ਜੇ ਮੇਰੀ ਜੁਆਇਨਿੰਗ ਜਿਹੜੀ ਹੈਗੀ ਉਹ 2014 ਦੀ ਹੈ ਮੇਰੀ ਨੌਕਰੀ 'ਚ ਇਹ ਵੀ ਆਉਣ ਤੋਂ ਪਹਿਲਾਂ 2013 'ਚ ਉਹ ਸੀਐਲਯੂ ਹੋਈ ਹੈ ਜੋ ਕਿ ਉਸ ਜਿਹੜਾ ਨਿਊਜ਼ ਆਈਟਮ ਹੈ ਉਹਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਮੈਂ ਅਪਰੂਵਲ ਜਿਹੜੀ ਹੈਗੀ ਹੈ ਸੀਐਲਯੂ ਦੀ 2022 ਦਿੱਤੀ ਹੈ ਇਸ ਤੋਂ ਇਲਾਵਾ ਉਹਨਾਂ ਨੇ ਅਵਾਰਡ ਬਾਰੇ ਲਿਖਿਆ ਹੈ ਕਿ ਮੈਂ ਅਪਰੂਵਲ ਦਿੱਤੀ ਹੈ ਉਸ ਅਵਾਰਡ ਦੀ ਜਦਕਿ ਅਪਰੂਵਲ ਕੋਈ ਨਹੀਂ ਦਿੱਤੀ ਅਸੀਂ ਸਿਰਫ ਅਵਾਰਡ ਬਣਾਉਣ ਵਾਲੇ ਨੂੰ ਅਸੀਂ ਸਿਰਫ ਇਹ ਕੈਲਕੂਲੇਸ਼ਨ ਕਰਕੇ ਭੇਜਣੀ ਹੁੰਦੀ ਹੈ ਉਹ ਕੈਲਕੂਲੇਸ਼ਨ ਕਰਕੇ ਅਸੀਂ ਜਰੂਰ ਭੇਜੀ ਹੈ ਉਹਦੇ ਵਿੱਚ ਜੇਕਰ ਜ਼ਮੀਨ ਜਿਹਨੇ ਦੇਣੀ ਹੁੰਦੀ ਹੈ ਤੇ ਜਿਸਨੇ ਜ਼ਮੀਨ ਲੈਣੀ ਹੁੰਦੀ ਹੈ ਯਾਨੀ ਕਿ पीडब्ल्यूडी ਜਿਨੇ ਇਹਦੇ ਵਿੱਚ ਜ਼ਮੀਨ ਜਿਹੜੀ ਸੀਗੀ ਉਹ ਆ ਰਹੀ ਸੀਗੀ ਐਨਐਚ 79 ਦੇ ਅੰਡਰ ਤੇ ਉਹਨਾਂ ਨੇ ਲਈ ਸੀ ਫਿਰ ਉਸ ਬੰਦੇ ਨੇ ਦੇਣੀ ਸੀ ਜੇਕਰ ਉਹ ਉਸ ਅਮਾਉਂਟ ਤੇ ਐਗਰੀ ਕਰਦੇ ਨੇ ਤਾ ਮੋਰਟਸ ਤੋਂ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਐਂਡ ਹਾਈਵੇਜ਼ ਤੋਂ ਉਹਨਾਂ ਨੇ ਇੱਕ ਅਪਰੂਵਲ ਲੈਣ ਦੀ ਹੁੰਦੀ ਹੈ ਜੇਕਰ ਉਹ ਅਪਰੂਵਲ ਆ ਦੇ ਉਸ ਤੋਂ ਬਾਅਦ ਉਹਨਾਂ ਨੇ ਪੈਸਾ ਜਿਹੜਾ ਹੈਗਾ ਉਹ ਰਜਿਸਟਰੀ ਦੇ ਅਗੇਂਸਟ ਬੰਦੇ ਨੂੰ ਸਿੱਧਾ ਦੇਣਾ ਹੁੰਦਾ ਹੈ ਜਿਹੜਾ ਕਿ ਇਹਦੇ ਵਿੱਚ ਨਹੀਂ ਹੋਇਆ ਉਹਨਾਂ ਵੱਲੋਂ ਕੋਈ ਅਪਰੂਵਲ ਨਹੀਂ ਦਿੱਤੀ ਗਈ ਤੇ ਸਾਨੂੰ ਪਤਾ ਸੀ ਕਿ ਅਪਰੂਵਲ ਨਹੀਂ ਦਿੱਤੀ ਗਈ ਇਸੇ ਕਰਕੇ ਉਸ ਬੰਦੇ ਨੂੰ ਜਿਹੜਾ ਹੈ ਉਹ ਕੋਈ ਪੈਸੇ ਨਹੀਂ ਮੈਂ ਜਿਹੜਾ ਹਾਈ ਕੋਰਟ ਚ ਕੇਸ ਚੱਲ ਰਿਹਾ ਹੈਗਾ ਉਹਨਾਂ ਨੇ ਕੋਈ ਮੈਂਸ਼ਨ ਕੀਤਾ ਹੈਗਾ ਜੀ ਕਦੋਂ ਵੀ ਇਹ ਪ੍ਰੋਪਰਟੀ ਕੋਲ ਦਿੱਤੀ ਇਹ ਵੀ ਕਿੰਿਆ ਅਮਾਊਂਟ ਦਿੱਤਾ ਹੈ ਜਿਹੜਾ ਹਾਈ ਕੋਰਟ ਚ ਕੇਸ ਚੱਲ ਰਿਹਾ ਉਹ ਸਿਰਫ ਇਸ ਬਾਰੇ ਹੈ ਕਿ ਉਸ ਬੰਦੇ ਨੇ ਕਿਹਾ ਹੈ ਕਿ ਮੇਰੀ ਅਮਾਉਂਟ ਜਿਹੜੀ ਹੈਗੀ ਹੈ ਉਹ ਐਸਜੀਐਮ ਦੇ ਖਾਤੇ 'ਚ ਜਾਂ ਕਾਲਾ ਦੇ ਅਕਾਊਂਟ 'ਚ ਪਈ ਹੈ ਤੇ ਇਹ ਮੈਨੂੰ ਟਰਾਂਸਫਰ ਨਹੀਂ ਕਰ ਰਹੇ ਤਾਂ ਸਾਰਾ ਜਿਹੜਾ ਕੇਸ ਹੈ ਉਹ ਇਹੀ ਹੈ ਕਿ ਜਿਹੜੇ ਪੈਸੇ ਹੈਗੇ ਆ ਉਸ ਬੰਦੇ ਨੂੰ ਹਲੇ ਤੱਕ ਮਿਲੇ ਨਹੀਂ ਉਹਦੇ ਵਿੱਚ ਉਸ ਬੰਦੇ ਨੇ ਜਿਹੜਾ ਕਲੇਮ ਕੀਤਾ ਉਹ ਇੱਕ ਸੀ ਕਿ ਮੈਂ ਇਸ ਜ਼ਮੀਨ ਦਾ ਮਾਲਕ ਜਿਹੜਾ ਹੈਗਾ ਉਹ ਜਦੋਂ ਤੋਂ ਉਹ ਵੀ ਉੱbnਿਆ 68 ਤੋਂ ਬਣਿਆ ਹੋਇਆ ਹੈ ਤੇ ਉਥੋਂ ਤੋਂ ਉਦੋਂ ਤੋਂ ਹੀ ਉਹ ਮਾਲਕ ਬਣਿਆ ਹੋਇਆ ਹੈ ਉਹ ਜ਼ਮੀਨ ਤੇ ਹੋਰ ਕਿਸੇ ਚੀਜ਼ ਦਾ ਕੋਈ ਜ਼ਿਕਰ ਨਹੀਂ ਹੈਗਾ ਉਹ ਤੁਸੀਂ ਅੱਜ ਵੀ 45 ਤੋਂ ਲੈ ਕੇ ਅੱਜ ਤੱਕ ਦਾ ਰੈਵਨਿਊ ਰਿਕਾਰਡ ਜਿਹੜਾ ਸਰਪੋਰਟ ਦਾ ਬਿਲਕੁਲ ਇੰਟੈਕਟ ਪਿਆ ਉਹ ਤੁਸੀਂ ਅੱਜ ਵੀ ਜਾ ਕੇ ਚੈੱਕ ਕਰ ਸਕਦੇ ਹੋ ਕਿਉਂਕਿ ਕਿਸੇ ਵੀ ਹੋਰ ਚੀਜ਼ ਦਾ ਕੋਈ ਮੈਂਸ਼ਨ ਹੀ ਨਹੀਂ ਹੈ ਜੋ ਮਾਲਕ ਸੀਗੇ ਉਹ ਉਦਾਂ ਹੀ ਤੁਰਿਆ ਮੇਰੇ ਮੇਂ ਪ੍ਰੋਪਰਟੀ ਸਿਰਫ ਇੱਕੋ ਮਾਲਕ ਦੀਆਂ ਲੱਖ-ਲੱਖ ਹੋਰ ਵੀ ਹੈ ਜਿਹੜੀ ਇਹ ਪ੍ਰੋਪਰਟੀ ਦਾ ਕਲੇਮ ਇੱਕੋ ਹੀ ਮਾਲਕ ਕਰ ਰਿਹਾ ਜੀ ਉਹ ਜਿਹੜਾ ਹੈਗਾ ਉਹ ਤਸਦੀਕਦਾਰ ਨੇ ਤਸਦੀਕ ਵੀ ਕੀਤਾ ਜੀ ਮਲਕੀ ਉਹਦੀ ਹੈ ਜਿੰਨਾ ਉਹ ਰਕਬਾ ਤਸਦੀਕ ਕਰ ਰਿਆ ਸੀ ਉਹ ਤਿੰਨ ਕਨਾਲ ਕਹਿ ਰਿਆ ਸੀ ਲੇਕਿਨ ਉਹਨੇ ਕਿਹਾ ਕਿ ਦੋ ਕਨਾਲ ਉੱਗੀ ਮਰਲੇ ਹੈ ਤਾਂ ਉਹਨਾਂ ਹੀ ਹੈ ਤੇ ਉਸ ਦੇ ਮਾਲਕ ਦੇ ਨਾਮ ਤੇ ਹੀ ਹੈ ਜਿਹੜਾ ਕਲੇਮ ਕਰ ਰਿਹਾ ਹੈ ਮੈਂ ਸਾਰੀ ਜਿਹੜੀ ਨਿਊਜ਼ ਛਪੀ ਹੈ ਉਸ ਤੋਂ ਬਾਅਦ ਥੋੜਾ ਤੋਂ ਵਰਜਨ ਲਿਆ ਗਿਆ ਕਿਉਂਕਿ ਤੁਹਾਡਾ ਮੇਨ ਹੈਡਲਾਈਨ ਤੇ ਤੁਹਾਡਾ ਨਾਮ ਪਿਆ ਤੁਹਾਡੀ ਪਿਕਚਰ ਲੱਗੀ ਹੈ ਬਿਲਕੁਲ ਮੇਰਾ ਵਰਜਨ ਇਹਦੇ 'ਚ ਨਹੀਂ ਲਿਆ ਗਿਆ ਜੀ ਜਦ ਕਿ ਮੈਨੂੰ ਕੋਈ ਫੋਨ ਨਹੀਂ ਆਏ ਹੋਏ ਦੂਸਰੀ ਗੱਲ ਇਹ ਕਿ ਅਸੀਂ ਪਬਲਿਕ ਜਿਹੜੀ ਹੈਗੀ ਆ ਉਹ ਸੀਟ ਤੇ ਹੁੰਦੇ ਆ ਤਾਂ ਕਿਸੇ ਟਾਈਮ ਕੋਈ ਫੋਨ ਕਰਦਾ ਤੁਹਾਡੇ ਵਰਗੇ ਨਹੀਂ ਸਾਨੂੰ ਫੋਨ ਕਰਦੇ ਨੇ ਤਾਂ ਅਸੀਂ ਕਈ ਵਾਰੀ ਜਿਹੜਾ ਹੈਗਾ ਕੱਟ ਦਿੰਨੇ ਆ ਜਾਂ ਨਹੀਂ ਚੱਕ ਪਾਂਦੇ ਤਾਂ ਤੁਸੀਂ ਮੈਸੇਜ ਕਰਕੇ ਸਾਨੂੰ ਕੁਝ ਨਾ ਕੁਝ ਪੁੱਛ ਲੈਂਦੇ ਹੋ ਉਹਨਾਂ ਦਾ ਆਈਡਲੀ WhatsApp ਮੈਸੇਜ ਆਣਾ ਚਾਹੀਦਾ ਸੀਗਾ ਕਿ ਮੈਂ ਜਿਹੜਾ ਹੈਗਾ ਤੁਹਾਡੀ ਵਰਜਨ ਲੈਣੀ ਹੈ ਪਰ ਉਹਨਾਂ ਦਾ ਮੈਸੇਜ ਕੋਈ ਨਹੀਂ ਆਇਆ ਬਸ ਉਹਨਾਂ ਨੇ ਇੱਕ ਵਾਰ ਸ਼ਾਇਦ ਕਦੇ ਫੋਨ ਕੀਤਾ ਹੋਵੇ ਜਿਹੜਾ ਵੀ ਉਹ ਕਲੇਮ ਕਰ ਰਹੇ ਨੇ ਉਹ ਕਿੱਦਾਂ ਹੋਣਾ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਸੇ ਵੀ ਤਰ੍ਹਾਂ ਨਾਲ ਕੋਈ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਨੂੰ ਨਾਲ ਤੋਂ ਮੈਮ ਜੇਕਰ ਉਹ ਸੇ ਹਾਈ ਕੋਰਟ ਦੀ ਟ੍ਰਿਕ ਸੀਗੀ ਬਾਈਕ ਦਿੱਤੇ ਉਹ ਸੇਮ ਡੇਟ ਨੂੰ ਜਿਹੜੀ ਡਿਊਜ਼ ਲਗਾਈ ਜਾਂ ਸੀ ਜਿੱਦਨ ਬਾਈਕ ਲਈ ਨੂੰ ਹਾਈ ਕੋਰਟ ਦੀ ਡੇਟ ਸੀਗੀ ਅਸੀਂ ਚੰਡੀਗੜੀ ਸੀਗੀ ਕਿਉਂਕਿ ਲੀਡ ਸੀਗੀ ਜਦ ਕਿ ਇਸ ਪੰਜਾਬ ਸਰਕਾਰ ਦੀ ਉਹ ਛੁੱਟੀ ਸੀ ਹਾਈ ਕੋਰਟ ਦੀ ਛੁੱਟੀ ਨਹੀਂ ਸੀਗੀ ਤੇ ਉਦੋਂ ਹੀ ਉਹ ਜਿਹੜੀ ਨਿਊਜ਼ ਆ ਉਹ ਮੈਨੂੰ ਜਿਹੜਾ ਹੈਗਾ ਉਹ ਮੇਰੇ ਕਿਸੇ ਵੈਲਿਊਇਸ਼ਰ ਵੱਲੋਂ ਭੇਜੀ ਗਈ ਕਿ ਇਹ ਅੱਜ ਨਿਊਜ਼ ਲੱਗੀ ਹੈ ਤੇ ਮੈਂ ਕਾਫੀ ਸ਼ੌਕ ਸੀ ਇਹ ਦੇਖ ਕੇ ਕਿ ਜਿਸ ਦਿਨ ਕੋਟ ਦੀ ਠੀਕ ਹੈ ਉਸ ਦਿਨ ਇਹ ਨਿਊਜ਼ ਲਾਣਾ ਇੱਕ 플ਾਂਟਡ ਸਟੋਰੀ ਵੀ ਹੋ ਸਕਦੀ ਹੈ ਪਰ ਇਸ ਤੇ ਮੇਰਾ ਕੋਈ ਕਮੈਂਟ ਜਿਹੜਾ ਹੈਗਾ ਉਹ ਕਿਸੇ ਬਾਰੇ ਕੋਈ ਨਹੀਂ ਹੈ ਜੀ ਉਹ ਅੱਗੇ ਜਿਹੜਾ ਹੈਗਾ ਉਹ ਇਨਵੈਸਟਰ ਸੀਰੀਜ਼ ਜਿਹੜੀ ਦਿਖਾ ਚ ਨਹੀਂ ਨਹੀਂ ਸੀਐਲਯੂ ਦੌਰ ਨਾਲ 13 ਜੀ ਹੋਈ ਹੈ ਜੀ ਮੈਂ ਨੌਕਰੀ ਜੁਆਇਨ ਕੀਤੀ ਹੈ 2014 ਚ ਜਦਕਿ ਉਸ ਨਿਊਜ਼ ਤੇ ਕਲੇਮ ਕੀਤਾ ਗਿਆ ਕਿ ਮੈਂ ਅਪਰੂਵਲ ਕੀਤੀ ਹੈ ਸੀਐਲਯੂ ਦੀ ਮੈਂ ਤਾਂ ਸੀਐਲਯੂ ਅਪਰੂਵਿੰਗ ਅਥਾਰਟੀ ਵੀ ਨਹੀਂ ਹੈਗੀ ਜਿਹੜੀ ਸੀਐਲਯੂ ਅਪਰੂਵਿੰਗ ਅਥਾਰਟੀ ਹੈ ਉਹ ਗਲਤ ਹੈ ਜਿਹੜੀ ਪੇਮੈਂਟ ਵੀ ਹੁੰਦੀ ਹੈ ਉਹ ਤੇ ਘੱਟ ਜੀ ਪੇਮੈਂਟ ਜਿਹੜੀ ਹੈਗੀ ਆ ਉਹ ਕਾਲਾ ਦੇ ਅਕਾਊਂਟ ਤੇ ਹੁੰਦੀ ਹੈ ਜੀ ਜਿਹੜੇ ਐਸਡੀਐਮ ਹੁੰਦੇ ਨੇ ਸਾਰੇ ਉਹ ਸੜਕ ਦੇ ਕਾਲਾ ਹੁੰਦੇ ਨੇ ਕੰਪੀਟੈਂਟ ਅਥਾਰਟੀ ਲੈਣ ਐਜੂਕੇਸ਼ਨ ਉਹਨਾਂ ਦੇ ਜੋ ਖਾਤਾ ਦਿੰਦੇ ਨੇ ਉਹਦੇ 'ਚ ਇੱਕ ਲਿਮਿਟ ਬਣ ਜਾਂਦੀ ਹੈ ਜਿਹੜੀ ਕਿ NHAI ਬਣਾ ਦਿੰਦੀ ਹੈ ਉਸ ਤੋਂ ਬਾਅਦ ਉਸ ਲਿਮਿਟ ਦੇ ਅਗੇਂਸਟ ਜਦੋਂ ਕੋਈ ਬੰਦਾ ਜਿਹੜਾ ਹੈਗਾ ਉਹ ਆਉਂਦਾ ਹੈ ਆਪਣੀ ਕਲੇਮ ਕਰਦਾ ਹੈ ਕਿ ਮੇਰਾ ਪੈਸਾ ਬਣਦਾ ਹੈ ਤਾਂ ਉਹ ਉਹਦੇ ਅਗੇਂਸਟ ਉਹਨੂੰ RTGS ਕਰ ਦਿੰਦੇ ਆ ਤੇ ਉਹ ਜਿਹੜੀ ਹੈਗੀ ਹੈ ਲਿਮਿਟ ਜੋ ਬਣੀ ਹੋਈ ਹੈ ਉਹ ਹਲੇ ਵੀ ਉਹਨਾਂ ਦੇ ਖਾਤੇ 'ਚ ਹੀ ਪਈ ਹੈ ਉਹ ਕਿੰਨੀ ਅਮਾਉਂਟ ਕਿੰਨੀ ਸੀ ਮੈਮ ਇਹ 3 ਕਰੋੜ 62 ਲੱਖ ਦੇ ਆਰਾਊਂਡ ਆ ਕਲੇਮ ਕੀਤੀ ਸੀ ਇਹਨਾਂ ਨੇ ਕਲੇਮ ਉਹਨਾਂ ਨੇ ਬਿਲਕੁਲ ਇਦਾਂ ਚ ਹੀ ਕੀਤੀ ਹੋਈ ਹੈ ਕੋਰਟੇਸ 'ਚ ਇਹ ਕਲੇਮ ਕੀਤੀ ਹੋਈ ਹੈ ਕਿਉਂਕਿ ਅਸੀਂ ਉਹਨਾਂ ਨੂੰ ਦਿੱਤੀ ਨਹੀਂ ਸੀ ਨਾ ਅਪਰੂਵਲ ਹੁਣ ਕਰਕੇ ਇਸ ਕਰਕੇ ਕੋਰਟ 'ਚ ਇਸੇ ਲਈ ਕੀਤਾ ਗਿਆ ਕਿ ਉਹਨਾਂ ਨੂੰ ਪੇਮੈਂਟ ਹੀ ਨਹੀਂ ਮਿਲਿਆ ਜਦਕਿ ਖਬਰ ਜਿਹੜੀ ਹੈਗੀ ਉਹ ਬਿਲਕੁਲ ਉਲਟ ਲਾਈ ਗਈ ਹੈ ਵੀ ਪੇਮੈਂਟ ਗ੍ਰਾਂਟ ਕਰ ਦਿੱਤੀ ਗਈ ਪੇਮੈਂਟ ਬੈਂਕ ਚ ਪਈ ਹੈ ਪੇਮੈਂਟ ਬੈਂਕ ਚ ਪਈ ਹੈ ਬਿਲਕੁਲ ਵਈਆ ਚੈੱਕ ਕਰੋ ਉਹਨਾਂ ਦਾ આરોਪ ਹੈ ਨਾ ਵੀ ਇਹ ਰੈਵਨਿਊ ਦੇ ਵਿੱਚ ਇਹਨਾਂ ਨੇ ਕਾਗਜ਼ ਨੂੰ ਰੁਰਦ ਕਰਨ ਕਰਨ ਦੀ ਕੋਸ਼ਿਸ਼ ਕੀਤੀ ਅੱਜ ਰੈਵਨਿਊ ਰਿਕਾਰਡ ਜੀ ਤੁਸੀਂ ਚੈੱਕ ਕਰ ਸਕਦੇ ਹੋ ਅਸੀਂ ਇਸੇ ਦੇ ਰੈਵਨਿਊ ਰਿਕਾਰਡ ਦੇ ਜਿਹੜੇ ਹੈਗੇ ਆ ਕਸਟੋਰੀ ਹੁੰਦੇ ਆ ਉਹ ਵੀ ਅਸੀਂ ਜਿਹੜਾ ਸਾਡਾ ਰਿਕਾਰਡ ਕੀਪਰ ਹੈ ਉਹ ਕਸਟੋਰੀ ਹੁੰਦੇ ਨੇ ਅੱਜ ਵੀ ਜਾ ਕੇ ਕੋਈ ਵੀ ਇੰਡੀਪੈਂਡੈਂਟ ਰਿਕਾਰਡ ਬਾਠ ਰੇਟ ਦਾ ਜਾਂ 45 ਤੋਂ ਵੀ ਤੁਸੀਂ ਜਿਹੜਾ ਹੈਗਾ ਬਾਦਰ ਵਾਲਾ ਦਾ ਰਿਕਾਰਡ ਚੈੱਕ ਕਰ ਸਕਦੇ ਹੋ ਜੇ ਕੋਈ ਉੱਥੇ ਆਜੇ ਕਿਸੇ ਦੀ ਜਿਹੜੀ ਹੈਗੀ ਆ ਸੜਕ ਦਾ ਕੋਈ ਮੈਂਸ਼ਨ ਆਜੇ ਤਾਂ ਫਿਰ ਉਹ ਸਾਨੂੰ ਆਕੇ